ਗੱਲ ਸੁਣੋ ਯਾਰ ਉੱਠ ਜਾ ਹੁਣ 10 ਵਜ ਗਏ ਉੱਠੇ ਹੀ ਪਿਆ ਹੁਣ ਮੈਂ ਸੁੱਤਾ ਪਿਆ ਕੋਈ ਬੈਠਾ ਤਾਂ ਹੈਗਾ ਯਾਰ ਤਾਂ ਫਿਰ ਇਹਨੂੰ ਤਾਂ ਛੱਡ ਦ ਹੁਣ ਕੰਬਲ ਨੂੰ ਕੰਬਲ ਛੱਡ ਦੂੰਗਾ ਐਡਾ ਕੀ ਇਹਦੇ ਵਿੱਚ ਹੈਗਾ ਕੰਬਲ ਤੋਂ ਮੈਂ ਪਹਿਲਾਂ ਹੀ ਪਰੇਸ਼ਾਨ ਹਾਂ ਮਿਲਨੀ ਵਾਲਾ ਕੰਬਲ ਮੈਨੂੰ ਦੇ ਰੱਖਿਆ ਅਜੀਬ ਜਿਹਾ ਰੰਗ ਹੈ ਇਹ ਤਾਂ ਮੇਰੀ ਅੱਖਾਂ 'ਚ ਵੱਜੀ ਜਾਂਦਾ ਨਾਲੇ ਠੰਡ ਲੱਗੀ ਜਾਂਦੀ ਹੈ ਨਹੀਂ ਉਹ ਤਾਂ ਤਾਂ ਮਸੀ ਗਏ ਸੀ ਮੁੰਡੇ ਦਾ ਜੀਜਾ ਆਜੋ ਆਏਗੇ ਸੀ ਮੇਰਾ ਕੰਬਲੀ ਨਾ ਮਿਸ ਹੋ ਜਾਣ ਤੇ ਹੁਣ ਲੈਣਾ ਕਿਉਂ ਨਹੀਂ ਲੈਣਾ ਪਊਗਾ ਇਹ ਐਡਾ ਸੋਹਣਾਗਾ ਕੋਈ ਇੱਜ਼ਤ ਦੇਣ ਵਾਸਤੇ ਹੁੰਦਾ ਵੀ ਕੰਬਲ ਦੇਤਾ ਅਗਲੇ ਦੇ ਜੀਜੇ ਨੂੰ ਹਾਂ ਤੇ ਮੇਰੇ ਲੈਣ ਵਾਸਤੇ ਦਿੱਤੇ ਆ ਲੈਣ ਵਾਸਤੇ ਨਹੀਂ ਹੁੰਦੇ ਇਹ ਹਾਂ ਤੇ ਚੱਕ ਕੇ ਮੈਨੂੰ ਫੜਾ ਦੂਗੀ ਆ ਮਿਲਨੀ ਵਾਲੇ ਕੰਬਲ ਹੁਣ ਮੈਂ ਮਿਲਨੀ ਵਾਲੇ ਕੰਬਲ ਲਈ ਜਾਵਾ ਤੇ ਕਿਉਂ ਸਾਨੂੰ ਜਿਹੜੇ ਸੂਟ ਨਾਲ ਲੱਗਦੇ ਅਸੀਂ ਵੀ ਤੇ ਪਾਉਣੀਆਂ ਉਹ ਸੂਟ ਤੇ ਐਵੇਂ ਸੋਨ ਲੈਣਾ ਪਊਗਾ ਹੁਣ ਕੰਬਲ ਮੈਂ ਤਾਂ ਕੋਈ ਨਹੀਂ ਲੈਂਦਾ ਜੀਵ ਜਾਂ ਗੰਦਾ ਜਾਂ ਕਲਰ ਆ ਇਹ ਪਤਾ ਨਹੀਂ ਬੁੜਕੀਲਾ ਜਾਂ ਅੱਖਾਂ 'ਚ ਵੱਜੀ ਜਾਂਦਾ ਰਾਤ ਨੂੰ ਠੰਡ ਲੱਗੀ ਜਾਂਦੀ ਐ ਮੈਨੂੰ ਚੱਕ ਲਾਉਂਦਾ ਚੱਕ ਕੇ ਲੈ ਜਾ ਬੱਡੀ ਆਈ ਮਿਲਨੀ ਵਾਲੇ ਕੰਬਲ ਦੀ ਅਗ ਮਿਲਨੀ ਵਾਲਾ ਹੋ ਤਾਂ ਐ ਕੋਈ ਫੋਰੀਆਂ ਪਾਉਂਦੇ ਵੀ ਆ ਲੈ ਜੀਜਾ ਕਿਤੇ ਪਿੱਛੇ ਡਾ ਰਹੇ ਜੇ ਕੰਬਲ ਨਾ ਰਹੇ ਜੇ ਮੇਰਾ ਤੇ